ਕਰਦੇ ਸੀ, ਦੱਸਿਓ ਜਰਾ।
ਚਰਖਾ ਜੀ ਲੋਹਗੜ੍ਹ ਹੁੰਦਾ ਤਾ ਜੀ।
ਹਾਂ।
ਉਹਦੀ ਪਜਾਈ ਕਰਦੇ ਤੇ ਪਜਾ ਕੇ ਲਿਆਉਂਦੇ ਤੇ।
ਜੀ।
ਫਿਰ ਕਾਨੇ ਹੁੰਦੇ ਤੇ। ਫਿਰ ਉਹਨਾਂ ਦੀਆਂ ਅਸੀਂ ਪੂਣੀਆਂ ਬਣਾਉਣੀਆਂ।
ਪੂਣੀਆਂ ਬਣਾਉਣੀਆਂ।
ਪੂਣੀਆਂ ਬਣਾ ਕੇ ਫਿਰ ਉਹਨਾਂ ਨੂੰ ਕੱਤਣਾ।
ਆ
ਨਹੀਂ, ਆਪਣੇ ਦੇਵਰ ਨੂੰ ਵੀ ਕਹਿੰਦੀ ਹਾਂ, ਮਲਕੀਤ ਸਿੰਘ ਨੂੰ ਵੀ, ਪਾਪਾ ਜੀ ਤੁਹਾਨੂੰ ਬਹੁਤ ਯਾਦ ਕਰਦੇ ਆ। ਤੇ ਮੈਂ ਉਹਨਾਂ ਦੇ ਪੋਤਾ ਸਾਹਿਬ ਸਤਕਰਤਾਰ ਸਿੰਘ ਨੂੰ ਵੀ ਕਹਿੰਦੀ ਆ ਕਿ ਤੁਹਾਡੇ ਦਾਦਾ ਜੀ ਬਹੁਤ ਯਾਦ ਕਰਦੇ ਆ, ਵੀ ਛੇਤੀ ਤੋਂ ਛੇਤੀ ਇੰਡੀਆ ਆਓ ਤੁਸੀਂ, ਆ ਕੇ ਉਹਨਾਂ ਨੂੰ ਇੱਕ ਵਾਰ ਮਿਲ ਲਓ ਆਪਣਾ।
ਦਾ ਦਾਦੀ, ਤੁਹਾਡੇ ਤਾਇਆ ਜੀ, ਸਾਰਾ ਦੇਖੋ, ਸਾਰਾ ਪਰਿਵਾਰ ਦਿਖਾਤਾ। ਬਣ ਗਈ ਨਾ ਗੱਲ?
ਹਾਂਜੀ ਹਾਂਜੀ ਸਰ।
ਕੈਫੀ ਦੇ ਨਾਂ ਤੇ ਜੀ, ਕੈਫੀ ਨੇ ਕਮਾਲ ਕਰਤਾ ਜੀ। ਚੱਕ ਢੇਰ 'ਚ ਬੈਠੇ ਆ, ਰੋਪੜ ਜ਼ਿਲ੍ਹੇ ਦਾ ਖਾਸ ਪਿੰਡ। ਦਿਖਾਣੇ ਤੁਹਾਨੂੰ ਪੂਰਾ ਪਰਿਵਾਰ। ਆਹ ਦੇਖੋ ਜੀ, ਪੂਰਾ ਪਰਿਵਾਰ ਬੈਠਾ। ਐਦਾਂ ਹੁੰਦੀ ਗੱਲ, ਐਦਾਂ ਬਣਦੀ ਗੱਲ ਜੀ। ਆਹ ਦੇਖੋ ਪਰਿਵਾਰ ਦੇ ਮੋਢੀ, ਸਭ ਤੋਂ ਪਹਿਲਾਂ ਸਰਦਾਰ ਅਜੀਤ ਸਿੰਘ, 95 ਸਾਲ ਦੀ ਉਮਰ ਹੈ ਮਾਸ਼ਾਅੱਲਾ ਇਹਨਾਂ ਦੀ ਔਰ ਬਿਲਕੁਲ ਜਿਹੜੇ ਸਿਹਤਯਾਬ ਹੈ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਅੱਛਾ, ਇਹ ਸਾਰਾ ਪਰਿਵਾਰ ਇਕੱਠਾ ਬੈਠਾ ਹੈ, ਮੂਵੀ ਬਣ ਰਹੀ ਹੈ, ਫਿਲਮ ਬਣ ਰਹੀ ਹੈ।
ਹਾਂਜੀ।
ਠੀਕ ਆ। ਆ ਨਾਲ ਕੌਣ ਬੈਠੇ ਹੈ?
ਇਹ ਮੁੰਡਾ ਮੇਰਾ।
ਨਾਂ ਕੀ ਹੈ?
ਹਾਂ।
ਰਵਿੰਦਰ।
ਹਾਂਜੀ?
ਰਵਿੰਦਰ।
ਪਰਵਿੰਦਰ।
ਹਾਂਜੀ।
ਆ ਬੇਬੇ ਕਾਇਮ ਹੈ ਜੀ। ਆ ਬੇਬੇ ਨੇ ਪੂਰਾ ਦੱਸਤਾ। ਬੇਬੇ, ਕਿੰਨੇ ਮੁੰਡੇ ਆ ਤੁਹਾਡੇ?
ਦੋ ਜੀ।
ਪਹਿਲਾਂ ਆਪਣਾ ਨਾਂ ਦੱਸੋ।
ਉੱਪਰ ਨਾਂ ਮਲਕੀਤ ਸਿੰਘ।
ਨਹੀਂ, ਤੁਹਾਡਾ ਨਾਂ ਕੀ ਹੈ?
ਇਹਦਾ ਨਾਮ ਕਿਆ?
ਹਰਨਾਮ ਕੌਰ ਜੀ।
ਹਰਨਾਮ ਕੌਰ ਜੀ, ਕਮਾਲ ਹੈ।
ਹਾਂਜੀ ਹਾਂਜੀ
ਔਰ ਬਾਪੂ ਜੀ ਤੇ ਤੁਹਾਡੀ ਜਿਹੜੀ ਜੋੜੀ ਸਲਾਮਤ ਰਹੇ।
ਹਾਂਜੀ ਹਾਂਜੀ।
ਦੇਖ ਕੇ ਨਜ਼ਾਰਾ ਆ ਗਿਆ, ਬਹੁਤ ਚੰਗਾ ਲੱਗਿਆ ਜੀ। ਅੱਜ ਤਾਂ ਦੇਖੋ ਜੀ, ਸਾਰੇ ਪਰਿਵਾਰ ਨੂੰ ਜੋੜ ਕੇ ਬੈਠੇ ਜੀ, ਆਪਾਂ
ਅੱਛਾ ਜੀ।
ਉਹਨੂੰ ਲੈਣਾ ਕੁਛ ਕੁਛ
ਗੱਲਾਂ ਬਾਤਾਂ ਕਰ ਰਹੇ ਹਾਂ।
ਹਾਂਜੀ।
ਅੱਛਾ, ਆਹ ਕੌਣ ਹੈ ਨਾਲ ਬੈਠੇ?
ਇਹ ਦਿਓਰ ਆ ਜੀ ਮੇਰਾ।
ਹਾਂ, ਆ ਹੈ ਅਸਲ ਗੱਲ।
ਆਹ ਕਰੀਏ, ਸਹੀ ਗੱਲ ਹੈ।
ਹਾਂ, ਆ ਬੜੀ ਗੱਲ ਆ ਤਾਂ ਠੀਕ ਹੈ।
ਹਾਂ,
ਤਾੜੀ ਨਾਲ ਜਿਹੜੀ ਮਾਰੀ ਨਾ ਤੁਸੀਂ, ਆਹ ਬੜੀ ਜ਼ਬਰਦਸਤ ਲੱਗੀ ਜੀ।
ਇਹ ਹਾਂ, ਭਾਬੀ ਐ ਅੱਠੋ ਅੱਠ ਹੈ ਜੀ, ਅੱਠੋ ਅੱਠ, ਅੱਠੋ ਅੱਠ।
ਭਾਬੀ ਤੁਹਾਡੀ ਕਾਇਮ ਹੈ ਜੀ ਪੂਰਾ ਹੈ? ਹੈਂ, ਅੱਠੋ ਅੱਠ ਹੈ। ਆਪਣਾ ਨਾਮ ਵੀ ਦੱਸ ਦਿਓ ਜੀ।
ਮੇਰਾ ਨਾਮ ਜਰਨੈਲ ਸਿੰਘ ਜੀ।
ਹਾਂ, ਠੀਕ ਹੈ। ਤੁਹਾਡੀ ਉਮਰ ਕਿੰਨੀ ਹੈ ਜੀ?
87 ਸਾਲ ਦੀ ਜੀ।
ਹਾਂ, ਤੁਸੀਂ ਸਾਰਿਆਂ ਚੋਂ ਜਵਾਨ ਤੁਸੀਂ ਹੈ, ਪੂਰੇ ਕਾਇਮ ਹੈ।
ਬਸ ਨੱਠੇ ਭੱਜੇ ਭੱਜੇ ਫਿਰਦੇ ਆ, ਸਾਈਕਲ ਸਾਈਕਲ ਚਲਾਈ ਜਾਂਦਾ ਜੇ।
ਹਾਂ, ਨੱਠੇ ਫਿਰਦੇ ਆ, ਸਾਈਕਲ ਚਲਾਈ ਜਾਂਦੇ ਆ।
ਹਾਂ।
ਲਓ ਜੀ, ਪਰਿਵਾਰ ਦਿਖਾ ਰਹੇ ਆ ਤੇ ਪ੍ਰਵਿੰਦਰ ਸਿੰਘ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਜੀ, ਬਾਬਾ ਜੀ ਦੀ ਸਿਹਤ ਕਾਇਮ ਹੈ?
ਬਾਬਾ ਜੀ ਪੂਰੇ ਕਾਇਮ ਹੈ ਜੀ।
ਪਰਿਵਾਰ ਦੀ ਰੌਣਕ ਹੈ ਤੁਹਾਡੀ। ਦੂਜੇ ਭਾਈ ਸਾਹਿਬ ਤੁਹਾਡੇ?
ਉਹ ਬਾਹਰ ਹੈ ਜੀ।
ਕੀ ਨਾਮ ਹੈ ਜੀ ਉਹਨਾਂ ਦਾ?
ਮਲਕੀਤ ਸਿੰਘ ਹੈ ਜੀ।
ਆ ਵੀਡੀਓ ਉਹਨਾਂ ਤੱਕ ਪਹੁੰਚਾ ਦੇਣਾ ਜੀ ਆਪਾਂ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਕੰਮ ਕੀ ਕਰਦੇ ਜੀ?
ਮੈਂ ਡਰਾਈਵਰੀ ਲਾਈਨ।
ਅੱਛਾ, ਡਰਾਈਵਰੀ ਲਾਈਨ 'ਚ ਹੈ।
ਹਾਂਜੀ ਹਾਂਜੀ।
ਤੁਹਾਡੇ ਘਰੋਂ ਬੈਠੇ ਨੇ ਜੀ?
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਜੀ?
ਦਲਜੀਤ ਕੌਰ ਜੀ।
ਭੈਣ ਜੀ, ਕਿੱਦਾਂ ਸਾਰਾ ਪਰਿਵਾਰ ਤੁਸੀਂ ਬੰਨ੍ਹ ਕੇ ਰੱਖਿਆ ਹੋਇਆ ਹੈ, ਬਾਬਾ ਜੀ ਦੀ ਪੂਰੀ ਸੇਵਾ ਕਰਦੇ ਤੁਸੀਂ?
ਬਹੁਤ ਵਧੀਆ ਜੀ, ਬਹੁਤ ਜੀ, ਬਹੁਤ ਵਧੀਆ ਜੀ।
ਹੈਂ?
ਸਾਡੇ ਬਾਪੂ ਜੀ ਤਾਂ ਸਾਡੇ ਬਿਨਾਂ ਰਹਿੰਦੇ ਨਹੀਂ ਜੀ, ਰਾਤ ਨੂੰ 1:30-1:30 ਵਜੇ ਉਠਾ ਲੈਂਦੇ ਸਾਨੂੰ। ਜੇ ਢਿੱਲੇ ਹੋ ਜਾਂਦੇ, ਮੇਰੀ ਨਬਜ਼ ਖੜ ਗਈ, ਮੇਰੀ ਬੇਟੀ ਨਰਸਿੰਗ ਕਰਦੀ ਆ, ਉਹਨੇ ਕਹਿੰਦਾ ਮੇਰੇ ਕੋਲੇ ਬੈਠੀ ਰਹਿ, ਤੂੰ ਜਾਣਾ ਨਹੀਂ ਕਿਤੇ।
ਅੱਛਾ। ਅੱਛਾ।
ਉਹ ਕਹਿੰਦੀ ਬਾਪੂ ਜੀ ਤੁਹਾਡੀ ਨਬਜ਼ ਚੱਲਦੀ ਹੈ, ਤੁਸੀਂ ਸਾਥ ਤਾਂ ਹੀ ਲੈਂਦੇ ਆ।
ਹਾਂ।
ਇਹ ਕਹਿੰਦੇ ਨਹੀਂ ਨਹੀਂ, ਮੇਰੀ ਨਬਜ਼ ਖੜ ਗਈ, ਤੁਸੀਂ ਮੇਰੇ ਕੋਲ ਤੇ ਨਹੀਂ ਜਾਣਾ। ਸਾਨੂੰ 12-1 ਵਜੇ ਰਾਤ ਨੂੰ ਲੈ ਜਾਂਦੇ ਵੀ ਸਾਨੂੰ ਹਸਪੀਟਲ ਲੈ ਕੇ ਚੱਲੋ।
ਅੱਛਾ।
ਫਿਰ ਅਸੀਂ ਡਾਕਟਰ ਘਰ ਬੁਲਾਉਂਗੀਆਂ।
ਅੱਛਾ।
ਫਿਰ ਇਹ ਸਾਡੀ ਛੋਟੀ ਮੇਰੀ ਦਰਾਣੀ ਕਿ ਨਹੀਂ ਰਹਿੰਦੇ ਆ ਜ਼ਿਆਦਾ ਤਾਂ ਵੈਸੇ, ਫਿਰ ਇਹ ਮੈਨੂੰ ਬੁਲਾਉਣ ਆਉਂਗੀ ਜਦੇ ਵੀ ਦੀਦੀ ਪਾਪਾ ਜੀ ਢਿੱਲੇ ਹੋ ਗਏ, ਆ ਜਾਓ।
ਹੂੰ। ਜੀ। ਹੂੰ।
ਮਤਲਬ ਅਸੀਂ ਇਕੱਠੇ ਆ ਸਾਰੇ ਹੀ। ਹਾਂਜੀ, ਮੇਰਾ ਮਤਲਬ ਦੇਵਰ ਬਾਹਰ ਗਏ ਨੂੰ ਵੀ 5-6 ਸਾਲ ਹੋ ਗਏ ਆ, ਉਹ ਸਾਡੇ ਸਿਰ 'ਤੇ ਹੀ ਬੈਠਾ ਆ ਬਾਹਰ ਜੀ, ਕਿ ਉਹ ਅਸੀਂ ਪਾਪਾ ਜੀ ਉਹਨਾਂ ਨੂੰ ਵੀ ਸਾਂਭਦੇ ਆ, ਉਹਦੇ ਪਰਿਵਾਰ ਵੀ ਸਾਡੇ ਨਾਲ ਆ ਜੀ, ਅਤੇ ਅਸੀਂ ਬਹੁਤ ਵਧੀਆ ਹੈ ਜੀ।
ਆਹ ਹੈ ਅਸਲ ਗੱਲ। ਹੂੰ। ਹੂੰ।
ਬਹੁਤ ਖੁਸ਼ ਆ ਜੀ ਸਾਰੇ।
ਸਾਰਾ ਸਾਂਝਾ ਪਰਿਵਾਰ ਹੈ ਤੁਹਾਡਾ?
ਹਾਂਜੀ, ਹੈ ਅਸੀਂ ਅਲੱਗ-ਅਲੱਗ ਆ, ਪਰ ਮਤਲਬ ਅਸੀਂ ਸਾਡਾ ਏਕਾ ਬਹੁਤ ਆ ਜੀ, ਅਸੀਂ ਦੁੱਖ ਸੁੱਖ ਵਿੱਚ ਖੜਦੀਆਂ ਏ।
ਆ ਵਿਹੜਾ ਨਾਲ ਨਾਲ ਤਾਂ ਹੈ ਤੁਹਾਡਾ।
ਹਾਂਜੀ ਹਾਂਜੀ, ਅਸੀਂ ਤਾਂ ਹੀ ਇੱਦਾਂ ਰੱਖਿਆ ਵਾ ਸਿਰਫ ਖੁੱਲ੍ਹਾ ਕਿ ਮੇਰਾ ਦੇਵਰ ਵੀ ਦੇਖੋ 6 ਸਾਲ ਤੋਂ ਤਾਂ ਹੀ ਬਾਹਰ ਬੈਠਾ ਹੈ ਕਿ ਉਹਨੂੰ ਪਤਾ ਵੀ ਮੇਰਾ ਪਰਿਵਾਰ ਮੇਰੇ ਭਰਾ ਨੇ ਸਾਂਭ ਲੈਣਾ ਬਾਹਰ ਘਰੋਂ ਪਿੱਛੋਂ ਜੀ।
ਹੂੰ ਹੂੰ
ਕਿ ਹੁਣ ਪਾਪਾ ਜੀ ਉਹਨਾਂ ਨੂੰ ਅਤੇ ਆਪਣਾ ਬੱਚਿਆਂ ਦੀ ਸਾਰਿਆਂ ਦੇਖਭਾਲ ਅਸੀਂ ਕਰਦੇ ਹਾਂ ਜੀ ਪਿੱਛੇ ਤੇ। ਇਹਨਾਂ ਨੂੰ ਵੀ ਕੋਈ ਦਿੱਕਤ ਨਹੀਂ ਹੈਗੀ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ, ਵੀ ਹਾਂ ਅਸੀਂ ਵੀ ਚਲੋ ਬਾਹਰੋਂ ਕੰਮ ਕਰਾਉਣਾ, ਕੁਛ ਕਰਾਉਣਾ ਹੈ, ਇਹ ਸਾਨੂੰ ਦੱਸ ਦਿੰਦੀ ਵੀ ਆਹ ਕੰਮ ਕਰਨਾ, ਅਸੀਂ ਆਪਾਂ ਖੜ੍ਹੇ ਇਹਦੇ ਨਾਲ ਹਰ ਟਾਈਮ।
ਹੂੰ
ਇਹ ਵੀ ਸਾਡੇ ਨਾਲ ਖੜ੍ਹੇ ਆ ਜੀ।
ਹੂੰ
ਇੱਕ ਮੇਰਾ ਬੇਟਾ ਬਾਹਰ ਆ, ਕੁਵੈਤ ਆ ਜੀ, ਅਤੇ ਬਾਕੀ ਉਹ ਵੀ ਮਤਲਬ ਵਧੀਆ ਆਪਣਾ ਸਾਡੇ।
ਹੂੰ ਸੈੱਟ ਹੈ ਸਾਰੇ।
ਹਾਂਜੀ, ਸੈੱਟ ਆ ਜੀ।
ਆਹ ਦੇਖੋ, ਇੱਕ ਖਾਸ ਗੱਲ ਦਿਖਾਣੀ ਤੁਹਾਨੂੰ। ਆਹ ਪਰਿਵਾਰ ਸਾਂਝਾ ਹੈ। ਆਹ ਸਾਹਮਣੇ ਆ ਦੇਖੋ, ਦੂਆ ਘਰ ਹੈ ਨਾਲ ਦੂਸਰੇ ਭਾਈ ਸਾਹਿਬ ਦਾ। ਕੰਧ ਨਹੀਂ ਹੈਗੀ ਵਿੱਚ, ਬਿਲਕੁਲ ਕੰਧ ਨਹੀਂ, ਨਾ ਤਾਂ ਇੱਟਾਂ ਦੀ ਕੰਧ, ਨਾ ਦਿਲਾਂ 'ਚ ਕੰਧ। ਸਹੀ ਗੱਲ ਕਹੀ ਨਾ ਜੀ ਮੈਂ? ਨਾ ਤਾਂ ਇੱਟਾਂ ਦੀ ਕੰਧ, ਨਾ ਦਿਲਾਂ 'ਚ ਕੰਧ।
ਹਾਂਜੀ, ਬਿਲਕੁਲ ਨਹੀਂ ਜੀ ਹੈਗੀ।
ਸਾਂਝਾ ਪਰਿਵਾਰ ਤੁਹਾਡਾ, ਮੌਜਾਂ ਕਰਦੇ ਆ ਜੀ।
ਸਾਂਝਾ ਪਰਿਵਾਰ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਕਮਾਲ ਦੀ। ਭੈਣ ਜੀ, ਕੀ ਨਾਮ ਤੁਹਾਡਾ ਜੀ?
ਸਤਨਾਮ ਕੌਰ ਜੀ।
ਵਾਹ ਜੀ ਵਾਹ।
ਹਾਂਜੀ।
ਤੁਹਾਡਾ ਕਿਸ ਤਰ੍ਹਾਂ ਜੀ, ਬਾਪੂ ਜੀ ਤੁਹਾਡੇ ਵੱਲ ਹੈ?
ਹਾਂਜੀ ਹਾਂਜੀ, ਬਾਪੂ ਜੀ ਸਾਡੇ ਵੱਲਾਂ ਜੀ ਬਿਮਾਰ।
ਇੱਧਰ ਵੀ ਜਾ ਸਕਦੇ, ਉੱਧਰ ਵੀ ਜਾ ਸਕਦੇ।
ਹਾਂਜੀ ਹਾਂਜੀ, ਜਿੱਧਰ ਮਰਜ਼ੀ ਜਾਣ। ਹਾਂਜੀ, ਬਸ ਇੱਧਰ ਭਾਜੀ ਹੁਣਾਂ ਵੱਲ ਆਉਣਾ ਮੈਨੂੰ ਕੋਈ ਨਹੀਂ ਹੈਗਾ।
ਹੂੰ ਹੂੰ
ਭਾਜੀ ਦੇਖਦੇ ਆ, ਜੋ ਗੱਲ ਹੋਊਗੀ ਮੈਂ ਭਾਜੀ ਨੂੰ ਵੀ ਦੱਸਦੀ ਆਪਣੀ ਜਠਾਣੀ ਨੂੰ ਵੀ ਦੱਸਦੀ ਹੈ।
ਹੂੰ
ਹਾਂਜੀ, ਮੇਰੇ ਹਸਬੈਂਡ ਬਾਹਰ ਆ ਜੀ, ਹੁਣ 4 ਸਾਲ ਹੋ ਗਏ ਜੀ ਬਾਹਰ ਹੀ ਆ।
ਹੂੰ
ਬਾਕੀ ਹੁਣ ਜਿਹੜੀ ਗੱਲਬਾਤ ਹੁੰਦੀ ਆ ਮੈਂ ਭਾਜੀ ਹੁਣਾਂ ਨੂੰ ਦੱਸਦੀ ਹਾਂ।
ਹੂੰ ਸਾਂਝੇ ਪਰਿਵਾਰ ਦਾ ਤਾਂ ਨਜ਼ਾਰਾ ਹੀ ਕੁਝ ਅਲੱਗ ਹੈ ਜੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਬੇਟੀ, ਤੁਹਾਡਾ ਕੀ ਨਾਮ ਬੱਚਾ?
ਕੈਫੀ ਸੈਣੀ।
ਕੈਫੀ ਸੈਣੀ।
ਹਾਂਜੀ।
ਉਹ ਬਾਬੂ ਜੀ ਦੀ ਨਬਜ਼ ਚੈੱਕ ਕਰਨੀ ਜਰਾ, ਆਈ ਜਰਾ, ਆਈ ਜਰਾ, ਆਈ ਜਰਾ, ਆਈ, ਨਬਜ਼, ਨਬਜ਼ ਚੈੱਕ ਕਰਨੀ। ਦੇਖੋ ਚੱਲਦੀ ਹੈ ਨਬਜ਼?
ਚੱਲਦੀ ਆ।
ਬਾਪੂ ਨਬਜ਼ ਚੈੱਕ ਕਰ ਲਈਏ, ਕਹਿੰਦੇ ਨਬਜ਼ ਚੈੱਕ ਕਰ ਲਈਏ, ਠੀਕ ਹੈ।
ਚੱਲਦੀ ਹੈ ਜੀ।
ਬਿਮਾਰੀ ਤਾਂ ਨਹੀਂ ਕੋਈ ਹੈ?
ਨਹੀਂ ਨਹੀਂ ਜੀ।
ਕਹਿੰਦੇ ਕੋਈ ਨਹੀਂ, ਨਾ ਸ਼ੂਗਰ ਹੈ ਨਾ ਬੀਪੀ ਹੈ, ਕੁਛ ਨਹੀਂ ਹੈ, ਠੀਕ ਹੈ। ਕਹਿੰਦੇ ਤੁਸੀਂ ਚੈੱਕ ਕਰ ਲਿਆ।
ਡਾਕਟਰ ਕੋਲ
ਬਿਲਕੁਲ ਠੀਕ ਹੈ। ਡਾਕਟਰ ਕੋਲ ਤਾਂ ਨਹੀਂ ਜਾਣਾ?
ਨਹੀਂ, ਕੀ ਕਰਨਾ?
ਨਾ ਬਸ ਠੀਕ ਹੈ, ਲੋੜ ਹੀ ਨਹੀਂ ਹੈ, ਠੀਕ ਹੈ। ਕੈਫੀ ਆ ਬੇਬੇ, ਬੇਬੇ ਕਾਇਮ ਹੈ?
ਹਾਂਜੀ ਹਾਂਜੀ।
ਅੱਛਾ, ਬੇਬੇ ਦੀ ਵੀ ਨਬਜ਼ ਚੈੱਕ ਕਰੀ ਜਰਾ। ਆਹ ਦੇਖੋ ਜੀ,
ਇਹ ਡਬਲ ਚੱਲਦੀ ਹੈ, ਡਬਲ ਚੱਲਦੀ ਹੈ ਜੀ।
ਇਹ ਜ਼ਿਆਦਾ ਕਰਦੀ ਆ।
ਆਹ ਡਬਲ ਡਬਲ ਚੱਲਦੀ ਹੈ। ਹਾਂਜੀ, ਇਹ ਡਬਲ ਚੱਲਦੀ ਹੈ।
ਇਹ ਡਬਲ ਚੱਲਦੀ ਹੈ ਜੀ, ਇਹ ਡਬਲ ਚੱਲਦੀ ਹੈ, ਤਾਂ ਹੀ ਡਬਲ ਚੱਲਦੀ ਹੈ।
ਉਹ ਵਾਹ, ਭਾਬੀ ਹੈ ਨਾ ਤੁਹਾਡੀ। ਹਾਂ, ਜੋ ਹਾਂ ਡਬਲ ਚੱਲਦੀ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਬੇਬੇ, ਆ ਸਾਰੇ ਬੈਠੇ ਕੁਝ ਖਿਲਾਉਂਗੇ ਸਾਨੂੰ ਅੱਜ?
ਹਾਂਜੀ ਹਾਂਜੀ, ਦੱਸੋ ਜੀ।
ਦਾਲ ਦੂਲ ਕਿਆ? ਮੈਂ ਤਾਂ ਸਿੰਪਲ ਦਾਲ ਖਾਂਦੇ ਸਾਦੀ ਜੀ। ਕਿਆ ਬਣਾਉਂਗੇ ਦੱਸੋ? ਕਿਆ? ਚਾਰ ਜਾਣੇ ਅਸੀਂ।
ਹਾਂਜੀ।
ਬਾਪੂ ਕਹਿੰਦੇ ਰੋਟੀ ਇੱਥੇ ਖਾ ਕੇ ਜਾਣੀ ਹੈ, ਤਿਆਰ ਕਰ ਦੋਗੇ?
ਅੱਛਾ ਜੀ। ਹਾਂ ਜੀ, ਕਰੂੰਗੇ।
ਕਿਆ ਬਣਾਉਂਗੇ ਦੱਸੋ, ਕਿਆ ਬਣਾਉਂਗੇ?
ਜੋ ਕਹੋਗੇ ਬਣਾਵਾਂਗੇ।
क्या जो, हाँ, जो जो
ਹੈ ਜੀ, ਜੋ ਕਹੋਗੇ ਬਣਾਉਂਗੇ।
ਜੋ ਕਹੋਗੇ ਬਣਾਵਾਂਗੇ। ਹਾਂ, ਬਣਾਵਾਂਗੇ।
हाँ
ਹਾਂ, ਆਹ ਬਣੀ ਗੱਲ।
हाँ।
ਬੇਬੇ, ਮਾਹਾਂ ਦੀ ਦਾਲ ਬਣਾ ਦਿਓ।
ਅੱਛਾ ਜੀ।
ਹਾਂਜੀ, ਕਿੱਦਾਂ ਬਣਾਓਗੇ ਜਰਾ ਬਣਾ ਕੇ ਦੱਸੋ ਮੈਨੂੰ, ਚੈੱਕ ਕਰੀਏ ਕਿੱਦਾਂ ਬਣਾਓਗੇ ਤੁਸੀਂ।
ਅੱਛਾ ਜੀ।
ਆਹ ਸੁਣਿਓ ਜੀ ਧਿਆਨ ਨਾਲ, ਮਾਹਾਂ ਦੀ ਦਾਲ ਬਣਨ ਲੱਗੀ। ਸਭ ਤੋਂ ਪਹਿਲਾਂ ਕਿਆ ਕਰੋਗੇ ਜੀ? ਹੂੰ
ਸਭ ਤੋਂ ਪਹਿਲਾਂ ਜੀ ਚੁੱਲ੍ਹੇ 'ਤੇ ਧਰਾਂਗੇ ਜੀ।
ਜੀ।
ਫਿਰ ਨੂਣ ਮਿਰਚ, ਨੂਣ ਪਾਵਾਂਗੇ, ਹਲਦੀ ਪਾਵਾਂਗੇ ਜੀ।
ਹੂੰ ਹੂੰ
ਫਿਰ ਉਹ ਤੋਂ ਬਾਅਦ ਤੁੜਕਾ ਲਾਵਾਂਗੇ ਜੀ, ਧਨੀਆ ਪਾਵਾਂਗੇ, ਜੀਰਾ ਪਾਵਾਂਗੇ, ਤਾਂ ਹਲਦੀ ਵੀ ਪਾਵਾਂਗੇ, ਤਾਂ ਦੂਆ ਕਿਆ
ਹੂੰ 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 ਹਾਂ
ਘੇ ਵੀ ਪਾਉਂਗੇ
ਨੂਣ ਕੇ ਨੂਣ ਮਿਰਚ ਮਾਪ ਤੇ ਹਰੇਕ ਚੀਜ਼ ਜੀ ਵਿੱਚ ਪਾਉਂਗੇ।
ਹੂੰ। ਅਸਲੀ ਗੱਲ ਤਾਂ ਇਹਨਾਂ ਨੇ ਕਿਹਾ ਵੀ ਘੇ ਪਾਣਾ ਵਿੱਚ ਚੰਗਾ।
ਤੇ ਘੇ ਨਾ ਪਾਓ ਜੀ, ਤੇਲ ਪਾ ਲਓ।
ਅੱਛਾ,
ਜੋ ਮਿਲੇ।
ਹਾਂ, ਤੁੜਕਾ ਲਾਉਣਾ, ਹਾਂ, ਤੇਲ ਲਾ ਲਓ।
ਤੇਲ ਪਾ ਲਓ। ਹੂੰ।
ਤੁੜਕਾ ਮਾਪ ਪਿਆਜ਼ ਛਿੱਲ ਛਿੱਲ ਕੇ, ਚੀਰ ਚੀਰ ਕੇ, ਚੀਰ ਕੇ
ਛਿੱਲ ਕੇ। ਹਾਂ।
ਲਸਣ ਲਸਣ
ਫਿਰ
ਆ
ਛਿੱਲ ਕੇ।
ਬਰੀਕ।
ਬੇਬੇ ਬਣਾਉਂਦੀ ਹੈ ਜੀ ਦਾਲ ਦੂਲ ਬਣਾ ਲੈਂਦੀ ਬੇਬੇ?
ਹੁਣ ਤਾਂ ਵੈਸੇ ਬੀਬੀ ਨੇ ਕਾਫੀ ਟਾਈਮ ਤੋਂ ਛੱਡਿਆ ਵਾ ਕੰਮ, ਨਹੀਂ ਪਹਿਲਾਂ ਤਾਂ ਕਰਦੇ ਸੀਗੇ ਸਾਰਾ ਕੰਮ ਚੁੱਲ੍ਹੇ ਤੇ ਆਪੇ ਕਰਦੇ, ਸਾਰੇ ਕਰਦੇ ਸੀਗੇ ਜੀ ਡੰਗਰਾਂ।
ਹਾਂ। ਅੱਛਾ, ਸਾਰਾ ਕੰਮ ਚੁੱਲ੍ਹਾ ਦਾ। ਹਾਰਾ ਹੂਰਾ ਚਲਾਉਂਦੇ ਸੀ?
ਹਾਂਜੀ, ਹਾਰਾ ਵੀ, ਉਹ ਰੂਈ ਵੀ ਕੱਤਦੇ ਹੁੰਦੇ ਸੀਗੇ। ਇਹ ਮੇਰੇ ਜਦਾਈ ਆ, ਚਰਖਾ ਹੁੰਦਾ ਸੀਗਾ ਤੇ ਘਰਾਂ ਜੀ ਹੱਥਾਂ ਨਾਲ ਦੁੱਧ ਰਿੜਕਦੇ ਹੁੰਦੇ ਸੀਗੇ ਕਿ ਮੈਨੂੰ ਵੀ 30 ਸਾਲ ਹੋ ਗਏ ਆਈ ਨੂੰ ਉਰੇ, ਪਰ ਪੂਰਾ ਕੰਮ ਕਰਦੀ ਸੀ ਮਾਤਾ ਸਾਡੀ।
ਹੂੰ। ਅੱਛਾ ਅੱਛਾ ਅੱਛਾ।
ਖੇਤਾਂ ਦਾ ਵੀ, ਲਸਣ ਗਠਾ, ਪਿਆਜ਼ ਗਠਾ ਸਭ ਕਰਦੇ ਸੀਗੇ।
ਹੂੰ।
ਤੇ ਗਿਰ ਗਏ ਸੀਗੇ, ਇਹਨਾਂ ਦੇ ਤਾਂ ਥੋੜ੍ਹੀ ਜਿਹੀ ਲੱਤ ਦੇ ਮਤਲਬ ਪ੍ਰੋਬਲਮ ਆ ਗਈ ਸੀ। ਫਿਰ ਉਹ ਤੋਂ ਬਾਅਦ ਜਦ ਤੋਂ ਬਾਅਦ ਮਤਲਬ ਕੰਮ ਛੱਡਤਾ ਇਹਨਾਂ ਨੇ। ਹੁਣ ਤਾਂ ਚਲੋ ਅਸੀਂ ਉਹ ਕਰਦੇ, ਇਹ ਕਰਦੀ ਹੈ, ਮੈਂ ਕਰਦੀ ਹਾਂ ਜੀ।
ਅੱਛਾ ਜੀ। ਹੂੰ
ਬਾਕੀ ਪਹਿਲੇ ਮਾਤਾ ਪਹਿਲਾਂ ਬਹੁਤ ਕੰਮ ਕਰਿਆ ਜੀ ਇਹਨਾਂ ਨੇ, ਅਸੀਂ ਕਿਉਂ ਕਹੀਏ, ਡੰਗਰ ਵੀ ਰੱਖੇ ਹੋਏ ਸੀਗੇ ਤੇ ਬੜਾ ਕੰਮ ਕਰਨਾ ਇਹਨਾਂ ਨੇ ਇੱਥੇ ਜੀ।
ਹੂੰ ਹੂੰ।
ਹਾਂਜੀ।
ਕੈਫੀ, ਦਾਦੀ ਦੀ ਸਭ ਤੋਂ ਵਧੀਆ ਗੱਲ ਕਿਆ ਲੱਗਦੀ ਤੈਨੂੰ? ਸੁਣਾ ਦੇ ਅੱਜ ਜਰਾ, ਦੱਸ ਦੇ ਸਭ ਤੋਂ ਵਧੀਆ ਦਾਦੀ ਦੀ ਗੱਲ ਕਿਆ ਲੱਗਦੀ? ਉਹ ਤਾਂ ਦਾਦੀ ਵੀ ਹੱਸ ਰਹੀ ਹੈ। ਹੈਂ?
ਦਾਦੀ ਜਿਹੜੀ ਮੈਨੂੰ ਗਾਲਾਂ ਕੱਢਦੇ ਆ।
ਅੱਛਾ, ਗਾਲਾਂ ਘਿਓ ਦੀਆਂ ਨਾਲਾਂ। ਠੀਕ ਹੈ, ਠੀਕ।
ਦਿੰਦੀ ਵੀ ਆਹ ਕੰਮ ਨਹੀਂ ਕਰਨਾ।
ਹੋਰ ਰੋਕਦੇ ਆ ਨਾ ਫਿਰ, ਤਾਂ ਕਰਕੇ ਫਿਰ ਮੈਂ ਨਹੀਂ ਰੋਕਾਂ, ਫਿਰ ਮੈਨੂੰ ਖਿੱਚਦੇ ਆ ਕਿ ਆਹ ਕਰਿਆ ਕਿਉਂ ਤੂੰ।
ਹਾਂਜੀ। ਹਾਂ, ਕਿਉਂ ਕਰਿਆ?
ਹਾਂਜੀ।
ਡਰ ਲੱਗਦਾ ਪੂਰਾ ਦਾਦੀ ਤੋਂ?
ਹਾਂਜੀ, ਹਾਂਜੀ।
ਰੋਬ ਹੈ ਦਾਦੀ ਦਾ ਪੂਰਾ?
ਹਾਂਜੀ, ਹਾਂਜੀ।
ਹੈ ਜੀ। ਕਿਆ ਕਹਿੰਦੇ ਦਾਦੀ ਟੋਕ ਟੋਕ ਦਿੰਦੀ ਫਿਰ? ਹੈ ਜੀ।
ਹਾਂਜੀ, ਗਲਤ ਕੰਮ ਤੇ ਬੱਚੇ ਨੂੰ ਟੋਕਣਾ ਹੈ ਜੀ, ਠੀਕ ਹੈ ਨਾ?
ਹੂੰ।
ਬਜ਼ੁਰਗ ਆ ਜੀ, ਦੇਖੋ ਸਾਨੂੰ ਵੀ ਨਹੀਂ ਇੰਨਾ ਪਤਾ ਹੁੰਦਾ ਜਿੰਨਾ ਇਹਨਾਂ ਨੂੰ ਪਤਾ ਹੁੰਦਾ ਏ।
ਹਾਂ
ਇਹ ਜੇ ਬੱਚੇ ਨੂੰ ਕੁਝ ਕਹੋਗੇ, ਕੋਈ ਚੰਗੀ ਵਾਸਤੇ ਕਹੋਗੇ। ਮੈਂ ਬੱਚੇ ਨੂੰ ਇਹੀ ਕਹਿੰਦੀ ਆ ਵੀ ਦੇਖੋ, ਜੇ ਤੁਹਾਨੂੰ ਕੁਝ ਕਿਹਾ ਨਾ ਉਹਨਾਂ ਨੇ, ਚੰਗੇ ਵਾਸਤੇ ਉਹ ਕਿਹਾ ਏ, ਠੀਕ ਹੈ ਨਾ?
ਹਾਂ, ਆ ਬੜੀ ਵਧੀਆ ਗੱਲ ਹੈ।
ਕਿ ਦੇਖੋ ਕਈ ਵਾਰ ਸਾਨੂੰ ਨਹੀਂ ਪਤਾ ਹੁੰਦਾ ਹੈਗਾ ਜੋ ਸਾਡੇ ਬਜ਼ੁਰਗਾਂ ਨੂੰ ਪਤਾ ਏ ਇਸ ਗੱਲ ਦਾ ਨਾ।
ਹਾਂ ਹਾਂ,
ਇਸ ਕਰਕੇ ਅਸੀਂ ਬੱਚੇ ਨੂੰ ਇਹ ਕਹਿੰਦੇ, ਜੋ ਤੁਹਾਨੂੰ ਕਹਿੰਦੇ ਉਹ ਚੰਗੇ ਵਾਸਤੇ ਕਹਿੰਦੇ ਆ, ਵੀ ਉਹਨਾਂ ਦੀ ਗੱਲ ਦਾ ਤੁਸੀਂ ਗੁੱਸਾ ਨਹੀਂ ਕਰਨਾ ਹੈਗਾ।
ਠੀਕ ਹੈ। ਹਾਂ,
ਹਾਂਜੀ, ਅਸੀਂ ਇਹ ਕਹਿੰਦੇ ਬੱਚਿਆਂ ਨੂੰ ਆਪਣੇ, ਇਹੀ ਸਮਝਾਉਂਦੇ ਹਾਂ ਹਮੇਸ਼ਾ।
ਬਲਕਿ ਮੰਨਣੀ ਹੈ ਉਹਨਾਂ ਦੀ ਗੱਲ।
ਹਾਂਜੀ, ਮੰਨਣੀ ਆ ਜੀ। ਹਾਂਜੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਆ ਕੁੜੀ, ਬੱਚੇ ਜਿਹੜੇ ਆ, ਆ ਬੈਠੀ ਕੁੜੀ, ਨਾਂ ਕਿਆ ਇਹਦਾ?
ਇਹ ਜਸ, ਜਸ।
ਜੱਸ।
ਜਸਪ੍ਰੀਤ।
ਹਾਂਜੀ।
ਹਾਂ, ਮੈਂ ਕਿਹਾ ਚੈੱਕ ਕਰ ਲਓ ਵੀ ਸੋਝੀ ਹੈਗੀ ਪੂਰੀ।
ਹਾਂ।
ਨਾਂ ਯਾਦ ਹੈ।
ਦੰਦ ਪੂਰੇ, ਦੰਦ ਪੂਰੇ ਹਾਲੇ ਤਾਂ।
ਔਰ ਉਹ ਕੁੜੀ ਬੈਠੀ ਜਿਹੜੀ ਡਾਕਟਰ, ਉਹ ਡਾਕਟਰ
ਉਹ ਡਾਕਟਰ ਉਹ ਮੀਨੂ, ਮੀਨੂ।
ਉਹ ਮੀਨੂ
ਮੀਨੂ,
ਹਾਂਜੀ।
ਕੈਫੀ ਆ, ਕੈਫੀ।
ਪੱਕਾ ਨਾਂ
ਕੈਫੀ ਆ।
ਕੈਫੀ।
ਹਾਂਜੀ।
ਹੂੰ। ਸੇਵਾ ਸੁਵਾ ਕਰਦੀ ਹੈ?
ਹਾਂ, ਉਹ ਬਹੁਤ ਇਹਨਾਂ ਦੀ ਸੇਵਾ ਕਰਦੇ ਜੀ, ਇਹੀ ਕਰਦੇ ਆ ਸੇਵਾ।
ਹੈਂ? ਅੱਛਾ ਅੱਛਾ
ਆਪਾਂ ਤਾਂ ਹੁੰਦੀ ਨਹੀਂ ਹੁਣ ਕਿਸੇ ਦੀ।
ਅੱਛਾ। ਨਹੀਂ, ਤੁਸੀਂ ਬਹੁਤ ਕੰਮ ਕੀਤਾ। ਉਹ ਦੱਸਦੇ ਭੈਣ ਜੀ, ਕਹਿੰਦੇ ਬਹੁਤ ਸਮਾਨ ਬਣਾਉਂਦੇ ਸੀ ਤੁਸੀਂ, ਬਹੁਤ ਚਰਖਾ ਚੁਰਖਾ ਕਿੱਦਾਂ ਕੱਤਦੇ ਸੀ, ਦੱਸਿਓ ਜਰਾ।
ਚਰਖਾ ਜੀ ਲੋਹਗੜ੍ਹ ਹੁੰਦਾ ਤਾ ਜੀ, ਉਹਦੀ ਪਜਾਈ ਕਰਦੇ ਤੇ ਪਜਾ ਕੇ ਲਿਆਉਂਦੇ ਤੇ।
ਹਾਂ। ਜੀ। ਹੂੰ।
ਫਿਰ ਕਾਨੇ ਹੁੰਦੇ ਤੇ।
ਹੂੰ।
ਫਿਰ ਉਹਨਾਂ ਦੀਆਂ ਅਸੀਂ ਪੂਣੀਆਂ ਬਣਾਉਣੀਆਂ।
ਪੂਣੀਆਂ ਬਣਾਉਣੀਆਂ।
ਹੂੰ।
ਪੂਣੀਆਂ ਬਣਾ ਕੇ ਫਿਰ ਉਹਨਾਂ ਨੂੰ ਕੱਤਣਾ।
ਅੱਛਾ।
ਹਾਂਜੀ, ਫਿਰ ਇੱਕ ਪਾਸੇ ਐਂ ਕਰਨਾ, ਦੂਜੇ ਪਾਸੇ ਐਂ ਕਰਨਾ।
ਕਿੱਦਾਂ ਕਿੱਦਾਂ ਕਰਕੇ ਦਿਖਾਇਓ। ਆਹ ਦੇਖੋ ਜੀ, ਪਾਇਓ ਕੈਮਰਾ ਜੀ।
ਹਾਂ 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 ਹਾਂ।
ਹਾਂ, ਐ ਚਲਾਇਓ ਚਰਖਾ ਜੀ। ਆਹ ਦੇਖੋ ਜੀ, ਚਰਖਾ ਚੱਲ ਰਿਹਾ। ਆ ਚਲਾਇਓ ਬੇਬੇ, ਦੁਬਾਰਾ ਚਲਾਇਓ।
ਚਰਖਾ ਹੈਗਾ ਜੀ ਮੇਰੇ ਕੋਲ ਹੁਣ ਵੀ ਪਿਆ।
ਹੈਗਾ ਹੁਣ ਵੀ? ਚਲਾ ਦੂਗੇ?
ਹਾਂ, ਹੈਗਾ। ਆ ਹੁਣ ਗੁੱਡੀਆਂ ਨਹੀਂ ਹੈਗੀਆਂ।
ਅੱਛਾ।
ਗੁੱਡੀਆਂ ਪਟੋਲੇ ਨਹੀਂ ਹੈਗੇ।
ਨਾ ਗੁੱਡੀਆਂ ਹੈ, ਨਾ ਵਿੱਚ ਉਹ ਆ।
ਹੂੰ। ਅੱਛਾ, ਚਲਾ ਕੇ ਦਿਖਾਓ, ਏਦਾਂ ਹੀ ਚਲਾ ਕੇ ਦਿਖਾਓ, ਏਦਾਂ।
ਹੱਥ ਨਾਲ ਚਲਾ ਦਿੰਦੇ ਹੱਥ।
ਹਾਂ, ਚਲਾਓ ਚਲਾਓ, ਦੁਬਾਰਾ ਚਲਾਓ ਜੀ।
ਹਾਂ ਹਾਂ, ਬਸ ਐਂ ਕਰਦੇ ਤੇ ਐਂ।
ਹਾਂ। ਕਿ
ਹਾਂ, ਐ ਬੋਏ।
ਚਰਖਾ ਬਹੁਤ ਕੱਤਿਆ ਜੀ ਮੈਂ।
ਅੱਛਾ।
ਹਾਂਜੀ, ਮੇਰਾ ਘਰ ਦਾ ਚਰਖਾ ਤਾਂ ਬਹੁਤ ਕੱਤਿਆ।
ਹੂੰ।
ਅੱਛਾ, ਵੇਲਣਾ ਵੀ ਹੈਗਾ ਹੈ।
ਅੱਛਾ।
ਵੇਲਣਾ ਉਹਦੀ ਰੂਈ ਖੇਤਾਂ ਦੇ ਲਿਆਣ ਕੇ ਤਾਂ ਉਹਦੀ ਬੜੇਵੇਂ ਕੱਢਣੇ।
ਹੂੰ। ਹੂੰ।
ਬੜੇਵੇਂ ਕੱਢ ਕੇ ਫਿਰ ਉਹ ਵੀ ਬੜੇਵੇਂ ਕੱਢ ਕੇ ਮਾਰ ਦੋ ਡੰਗਰਾਂ ਨੂੰ ਪਾਉਣਾ ਰਿੰਨ ਕੇ।
ਹੂੰ। ਠੀਕ ਹੈ।
ਫਿਰ ਉਹ ਵੀ ਅਸੀਂ ਕਰੇ ਆ।
ਕਮਾਲ ਹੈ।
ਹਾਂਜੀ।
ਅੱਛਾ ਬੇਬੇ, ਉਮਰ ਕਿੰਨੀ ਤੁਹਾਡੀ?
ਉਮਰ ਹੁਣ ਮੈਂ ਪਰਮਾਤਮਾ ਹੁਣ ਮੈਂ
ਨਹੀਂ, ਦੱਸਿਓ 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 ਕਿੰਨੀ ਉਮਰ ਹੈ। ਇੱਕ ਗੱਲ ਦੱਸਾਂ ਮੈਂ ਤੁਹਾਨੂੰ ਜੀ, ਜੇ ਮੈਂ ਬੇਬੇ ਨੂੰ ਆਇਆ ਨਾ ਮੈਂ ਰਸਤੇ 'ਚ ਮਿਲਣ, ਮੈਂ ਕਿਹਾ, ਬੇਬੇ ਉਮਰ ਕਿੰਨੀ ਹੋਣੀ? ਕਹਿੰਦੇ 50 ਕੁ ਤਾਂ ਹੈਗੀ ਐ।
50 ਤੋਂ ਉੱਪਰ ਹੋਊਗੀ ਜੀ, ਇੰਨਾ ਹੁਣ ਆਪਾਂ ਨੂੰ ਪਤਾ ਨਾ ਕਿਹੜਾ ਪੜ੍ਹੇ ਲਿਖੇ ਵੀ ਆ, ਇੰਨੀ ਕੁ ਉਮਰ ਆਈ।
ਹੈਂ? ਹਾਂ, ਮੈਂ ਤਾਂ ਹੀ ਮੈਂ ਕਿਹਾ ਬੇਬੇ 50 55 ਤਾਂ ਮੇਰੀ ਹੈ।
ਹਾਂ ਹਾਂ
ਹੈਂ? ਠੀਕ ਹੈ, ਠੀਕ ਹੈ, ਨਹੀਂ ਠੀਕ ਹੈ। ਜਨਾਨੀਆਂ ਤੋਂ ਕਹਿੰਦੇ ਉਮਰ ਨਹੀਂ ਪੁੱਛੀ ਦੀ ਹੁੰਦੀ।
75।
ਹਾਂ
ਹਾਂ, ਤਾਂ ਠੀਕ ਹੈ। ਤੁਹਾਡੀ ਮੇਰੀ ਬੇਬੇ ਵੀ ਤੁਹਾਡੇ ਵਾਂਗ ਸੀ।
ਹਾਂ। ਅੱਛਾ
ਉਹਨੂੰ ਬੜਾ ਉਮਰ ਕਿੰਨੀ ਹੈ? ਕਹਿੰਦੀ 18 ਸਾਲ।
ਅੱਛਾ।
ਹਾਂ, ਸੱਚੀ ਗੱਲ ਹੈ ਇਹ।
ਹਾਂ।
ਉਮਰ ਕਿੰਨੀ? ਕਹਿੰਦੇ 18 ਸਾਲ ਹੈ ਮੇਰੀ ਉਮਰ।
ਅੱਛਾ
ਉਹ 18 ਤੋਂ ਉੱਪਰ ਗਈ ਹੋਈ ਨਹੀਂ।
ਉਹ ਚੱਲਦੀ ਫਿਰ ਆਪੇ 18,
ਅੱਛਾ।
ਹਾਂ, ਚੱਲਦੀ ਫਿਰਦੀ 18।
ਚੱਲਦੀ ਫਿਰ ਆਪੇ 18।
ਹੈਗੀ ਉਹ 50 ਤੋਂ ਉੱਪਰ ਤਾਂ ਹੈਗੀ, ਉਹ ਇੰਨੀ ਕੁ ਤਾਂ ਹੈਗੀ ਆ।
ਹਾਂਜੀ,
ਆਈ ਇੰਨੀ ਕੁ ਤਾਂ ਹੈਗੀ।
75, 75, 76।
50 ਤੋਂ ਉੱਪਰ ਹੈਗੀ ਹੈ ਜੀ ਕਹਿੰਦੇ। 50 ਤੋਂ ਉੱਪਰ ਹੈਗੀ ਹੈ।
ਹਾਂ, ਇੰਨੀ।
ਠੀਕ ਹੈ, ਬੇਬੇ ਲਈ ਤਾੜੀਆਂ ਹੋ ਜਾਣ ਜੀ।
ਹਾਂ ਹਾਂ।
ਕਮਾਲ ਦੀ ਗੱਲ ਹੈ, ਕਮਾਲ ਹੈ, ਕਮਾਲ ਹੈ। ਆਹ ਦੇਖੋ ਜੀ, ਬਜ਼ੁਰਗਾਂ ਦੇ ਨਾਲ ਗੱਲਾਂ ਕਰਨੀਆਂ, ਬੱਚਿਆਂ ਦਾ ਸਾਰਾ ਪਰਿਵਾਰ ਬੈਠਾ ਹੈ ਔਰ ਆਹ ਹੈ ਸਾਂਝੇ ਪਰਿਵਾਰ ਦੀ ਕਹਾਣੀ। Balle Balle Films & Records ਤੇ ਅਸੀਂ ਪਰਿਵਾਰ ਦਿਖਾ ਰਹੇ ਹਾਂ, ਸਾਂਝੀਵਾਲਤਾ, ਪਿਆਰ ਮੁਹੱਬਤ ਪਰਿਵਾਰ ਦੇ ਵਿੱਚ ਅਤੇ ਬਜ਼ੁਰਗਾਂ ਦਾ ਆਸ਼ੀਰਵਾਦ। ਔਰ ਗੱਲਾਂ ਬਾਤਾਂ ਜਾਰੀ ਹੈ ਹਜੇ ਵੀ। ਬੇਬੇ, ਬਾਪੂ ਤੰਗ ਤਾਂ ਨਹੀਂ ਕਰਦਾ?
ਨਹੀਂ ਜੀ।
ਕਦੇ ਕਦੇ ਕਰਦਾ, ਕਦੇ ਕਦੇ ਕਰਦਾ ਕਹਿੰਦੇ, ਕਦੇ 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 ਕਰਦਾ।
ਨਹੀਂ ਹੈ ਜੀ? ਕਦੇ ਕਦੇ, ਕਦੇ ਕਦੇ ਕਰਦਾ ਹੈ।
ਇੰਨਾ ਕੁ ਤਾਂ ਹੁੰਦਾ ਹੀ ਆ ਜੀ।
ਹਾਂ, ਉੱਚਾ ਸੁਣਦਾ ਨਾ ਕਹਿੰਦੇ ਕਈ ਵਾਰੀ।
ਇੰਨਾ ਕੁ ਤਾਂ ਹੁੰਦਾ ਹੀ ਆ।
ਹੈਂ?
ਹਾਂ, ਨਾ ਨਾ, ਇੰਨਾ ਕੁ ਤਾਂ ਹੁੰਦਾ ਹੀ ਆ।
ਚਾਹ ਪਾਣੀ ਦੇ ਦਿੰਦੇ ਬਣਾ ਕੇ ਆਪ?
ਪਹਿਲਾਂ ਦਿੰਦੇ ਤੇ, ਜਾਂ ਮੈਂ ਸੱਟ ਲੱਗੀ ਜਾਂ ਦਿੰਦੇ ਤੇ, ਜਾਂ ਸਾਝਰੇ ਉੱਠ ਕੇ 4 ਵਜੇ ਤੋਂ ਉੱਠ ਕੇ ਚਾਹ ਬਣਾ ਦਿੰਦੇ ਤੇ।
ਅੱਛਾ। ਹੁਣ ਕੌਣ ਇਹ ਲਿਆਂਦੀ ਹੈ, ਜਸਪਾਲ ਕਿ ਉਹ ਕੈਫੀ ਲਿਆਂਦੀ ਹੈ?
ਹਾਂਜੀ, ਹੁਣ ਨਾ ਜੀ, ਬਹੂ ਇਹ ਵੀ ਦੇ ਦਿੰਦੀ ਆ, ਬਾਜਾ ਦਿਨ ਉਹ ਵੀ ਲਿਆ ਦਿੰਦੀ ਆ ਜੀ।
ਹਾਂ, ਠੀਕ ਹੈ, ਬੇਬੇ ਤਾਂ ਬੜੀ ਜ਼ਬਰਦਸਤ ਹੈ ਜੀ, ਪੂਰੀ ਕਰਾਰੀ ਹੈ ਬੇਬੇ ਹੈ।
ਦੰਦ ਪੂਰੇ ਹਰੇ, ਰੋਟੀ ਖਾਣ ਦੰਦ ਪੂਰੇ ਆ।
ਹੈਂ? ਦੰਦ, ਅੱਛਾ, ਦੰਦ ਪੂਰੇ ਹੈ।
ਨਹੀਂ, ਦੰਦ ਨਹੀਂ ਪੂਰੇ ਜੀ।
ਨਹੀਂ, ਕਾਫੀ ਹੈ, ਬਹੁਤ ਪੂਰੇ ਦੰਦ ਹੈ।
ਨਹੀਂ।
ਵਾਕਈ ਦੰਦ ਤੋਂ ਤਾਂ 50 ਠੀਕ ਹੈ, ਬੀੜ ਹੈ, ਕਾਇਮ ਹੈ।
ਹੈਗੇ ਯਾਰ, ਰੋਟੀ ਖਾਣ ਜੋਗੇ ਤਾਂ ਹੈਗੇ ਆ। ਕਾਇਮ ਆ,
ਕਾਇਮ ਹੈ ਬੀੜ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਬਾਪੂ ਜੀ, ਆਹ ਤਾਂ ਨਜ਼ਾਰਾ ਹੀ ਆ ਗਿਆ ਜੀ ਗੱਲਾਂ ਕਰਕੇ ਜੀ।
ਹਾਂਜੀ।
ਬਹੁਤ ਮਜ਼ਾ ਆਇਆ ਜੀ। ਹਾਂ, ਉਹ ਨਿਹੋਲਕੇ ਵਾਲਿਆਂ ਦੀ ਗੱਲ ਸੁਣਾਓ, ਕਹਿੰਦੇ ਨਿਹੋਲਕੇ ਵਾਲੇ ਕੌਣ ਰਹਿੰਦੇ ਨਿਹੋਲਕੇ ਤੁਹਾਡੇ?
ਨਿਹੋਲਕਾ।
ਨਿਹੋਲਕੇ।
ਹਾਂ, ਕੁੜੀ ਵੀ ਰਹਿੰਦੀ ਇੱਕ।
ਹਾਂ।
ਔਰ ਨਾਨਕੇ ਵੀ ਦੇ ਨਿਹੋਲਕਾ।
ਅੱਛਾ।
ਹਾਂਜੀ।
ਸੁਨੇਹਾ ਲਾ ਦਿਓ ਕੋਈ।
ਬਸ ਠੀਕ ਹੈ, ਖੁਸ਼ੀ ਆ।
ਕਹਿ ਦਿਓ ਜਰਾ ਠੀਕ ਠਾਕ ਹੈ ਜੀ।
ਫਿਲਮੀ ਦੇ ਬਾਲੇ ਫਿਲਮੀ ਦੇ।
ਅੱਛਾ।
ਨਾਲ ਦਰਖਤ ਖੜੇ ਉੱਥੇ ਕਈ।
ਅੱਛਾ।
ਉੱਥੇ ਨਾਲ।
ਆ ਨਿਹੋਲਕੇ ਵਾਲਿਆਂ ਨੇ ਵੀਡੀਓ ਦੇਖਣਾ ਤੁਹਾਡਾ।
ਦੇਖ ਲੈ।
ਹਾਂ।
ਸਭ ਜਾਣਦੇ ਮੈਨੂੰ।
ਸਾਰੇ ਜਾਣਦੇ?
ਸਭ ਜਾਣਦੇ।
ਅੱਛਾ।
ਹਾਂ, ਸਭ।
ਰੋਪੜ ਵੀ ਸਾਰੇ ਜਾਣਦੇ?
ਰੋਪੜ ਤਰਸੇਮ ਤੇ ਸਭ ਜਾਣਦੇ ਆ।
ਅੱਛਾ, ਤਰਸੇਮ, ਤਰਸੇਮ ਨਹੀਂ ਦਿਲ ਚੋਂ ਨਿਕਲਿਆ।
ਹਾਂ, ਤਰਸੇਮ।
ਆ ਹੈ ਤਰਸੇਮ ਕੌਣ ਸੀ ਦੱਸਿਓ।
ਕੱਪੜੇ ਵਾਲਾ ਜੀ, ਤਰਸੇਮ ਦੀ ਦੁਕਾਨ ਆ ਜੀ।
ਹੈ ਜੀ।
ਕੱਪੜੇ ਲਏ ਕਰਦੇ ਤੇ ਉਹਨਾਂ ਤੇ।
ਵਿਆਹ ਸ਼ਾਦੀਆਂ ਨੂੰ ਜਦੋਂ ਅਸੀਂ ਪਾਕਿਸਤਾਨ ਦੇ ਉਹਦੇ ਲੈਂਦੇ ਕੱਪੜੇ।
ਵਿਆਹ ਸ਼ਾਦੀਆਂ
ਅੱਛਾ, ਤਰਸੇਮ ਤੋਂ ਜੀ।
ਹਾਂਜੀ, ਜਿਹਦੇ ਪਾਕਿਸਤਾਨ ਦੇ ਉਹਦੇ ਲੈਂਦੇ।
ਤਰਸੇਮ, ਗੱਲ ਤਾਂ ਤਰਸੇਮ ਦੀ ਉਹ ਕਰਦੇ ਰਹਿੰਦੇ ਸਾਰਾ ਦਿਨ ਜੀ।
ਹਾਂਜੀ।
ਹੈਂ, ਹੋਰ ਬੇਬੇ ਕਿਆ ਗੱਲਾਂ ਕਰਦੇ ਸਾਰਾ ਦਿਨ ਇਹ? ਹਾਂ, ਕਿਆ ਗੱਲਾਂ ਕਰਦੇ?
ਗੱਲਾਂ ਕਿਆ ਕਰਨੀਆਂ?
ਪਾਕਿਸਤਾਨ ਦੀਆਂ ਕਰਦੇ?
ਗੱਲਾਂ ਕਿਆ ਕਰਨੀਆਂ ਹੁਣ, ਜੋ ਹੁਣ ਤਾਂ ਜੀ ਨਾ ਤੇ ਹੁੰਦਾ ਹੀ ਨਹੀਂ ਹੁਣ ਉਹ ਕੰਮ, ਕਿਆ ਗੱਲਾਂ ਕਿਆ ਕਰਨੀਆਂ।
ਨਹੀਂ, ਗੱਲਾਂ ਗੁੱਲਾਂ ਤਾਂ ਕਰਦੇ ਹੋਣਗੇ ਕੋਈ ਨਾ ਕੋਈ।
ਨਹੀਂ, ਹਾਂ ਤਾਂ ਕੋਈ ਨਹੀਂ।
ਹਾਂਜੀ।
ਬਾਹਰ ਵਾਲੇ ਮੁੰਡਿਆਂ ਨੂੰ ਦੋਨਾਂ ਨੂੰ, ਪੋਤੇ ਯਾਰ ਮੁੰਡੇ ਨੂੰ ਜੀ ਜ਼ਿਆਦਾ ਚੇਤਾ ਹੀ ਕਰਦੇ। ਉਹਨਾਂ ਨੂੰ ਕਹੀ ਜਾਂਦੇ ਆ, ਫੋਨ ਆਉਂਦਾ ਏ ਵੀ ਮੁੰਡੇ ਦੇ ਦਿਓਰ ਦਾ ਫੋਨ ਆਊਗਾ, ਤੂੰ ਆ ਜਾ। ਤੇ ਇਹਦੇ ਪੋਤੇ ਦਾ ਫੋਨ ਆਉਂਦਾ ਸਤ ਕਰਤਾਰ ਦਾ ਕਵੈਤਾ, ਤੇ ਉਹਨੂੰ ਕਹੂਗਾ ਤੂੰ ਆ ਜਾ ਪੁੱਤਰਾ, ਮੈਂ ਵਿਆਹ ਕਰਨਾ, ਤੇਰੇ ਵਿਆਹ ਦੇਖਣ ਲਈ ਬੈਠਾ ਮੈਂ।
ਅੱਛਾ।
ਉਹ ਕਹੂੰਗਾ ਪਾਪਾ ਜੀ ਮੈਂ ਆਇਆ, ਤੂੰ ਕੁੜੀ ਦੇਖ, ਮੈਂ ਦੇਖੀਆਂ ਹੋਈਆਂ ਕੁੜੀਆਂ, ਤੂੰ ਆ ਜਾ ਛੇਤੀ ਕਰ, ਮੈਂ ਤੇਰਾ ਵਿਆਹ ਕਰਨਾ ਹੈ। ਹਾਂਜੀ।
ਕੁੜੀਆਂ ਦੇਖੀਆਂ ਹੋਈਆਂ ਕਹਿੰਦੇ।
ਹਾਂਜੀ, ਆਇਓ ਕਹਿੰਦਾ ਉਹਨੂੰ, ਜਿੰਨੀ ਵੀ ਉਹ ਫੋਨ ਕਰੂਗਾ ਨਾ ਤੇ ਫਿਰ ਜੇ ਗੱਲ ਕਰੂਗਾ ਤੇ ਇਹ ਕਹੂੰਗਾ ਮੈਂ ਕੁੜੀ ਦੇਖੀ ਵੀ, ਤੂੰ ਛੇਤੀ ਆ ਜਾ, ਮੈਂ ਤੇਰਾ ਵਿਆਹ ਕਰਨਾ ਹੈ, ਮੈਂ ਤੇਰੇ ਵਿਆਹ ਕਰਕੇ ਬੈਠਾ ਹੈ ਹੁਣ ਤੱਕ, ਮੈਂ ਤੇਰਾ ਵਿਆਹ ਦੇਖ ਕੇ ਜਾਣਾ ਹੈ।
ਠੀਕ ਹੈ।
ਉਹਨੂੰ ਬਹੁਤ ਯਾਦ ਕਰਦਾ ਦੋਨਾਂ ਨੂੰ ਜੀ। ਹਾਂਜੀ, ਉਹਨਾਂ ਤੇ ਇਹ ਕਹਿੰਦਾ ਵੀ ਅਸੀਂ ਆ ਜਾਓ ਉਰੇ ਘਰ, ਰੋਣ ਲੱਗ ਜਾਂਦੇ ਆ ਕਈ ਵਾਰ ਤਾਂ ਰਾਤ ਨੂੰ ਵੀ ਰੋਣ ਲੱਗ ਜਾਂਦੇ ਆ। ਫਿਰ ਅਸੀਂ ਬੜਾ ਸਮਝਾਉਂਦੇ ਆ, ਕਹਿੰਦੇ ਵੀ ਪਾਪਾ ਜੀ ਕੋਈ ਗੱਲ ਨੀ, ਵੀ ਕੰਮ ਤਾਂ ਕਰਨਾ ਇਹਨਾਂ ਨੇ। ਬਸ ਫੇਰ ਉਹ ਕਰਦੇ ਆ ਬਹੁਤ, ਉਹਨਾਂ ਨੂੰ ਜ਼ਿਆਦਾ ਯਾਦ ਕਰਦੇ ਦੋਨਾਂ ਨੂੰ ਬਾਹਰ ਬੈਠੇ।
ਅੱਜ ਕਹਿ ਦਿਓ ਉਹਨਾਂ ਨੂੰ ਵੀ ਯਾਦ ਕਰਦੇ ਤੁਹਾਨੂੰ, ਕਹਿ ਦਿਓ, ਸੁਨੇਹਾ ਦੇ ਦਿਓ।
ਹਾਂਜੀ, ਮੈਂ ਤਾਂ ਕਹਿੰਦੀ ਹਾਂ ਆਪਣੇ ਦੇਵਰ ਨੂੰ ਵੀ ਕਹਿੰਦੀ ਹਾਂ, ਮਲਕੀਤ ਸਿੰਘ ਨੂੰ ਵੀ, ਪਾਪਾ ਜੀ ਤੁਹਾਨੂੰ ਬਹੁਤ ਯਾਦ ਕਰਦੇ ਆ। ਤੇ ਮੈਂ ਉਹਨਾਂ ਦੇ ਪੋਤਾ ਸਾਹਿਬ ਸਤ ਕਰਤਾਰ ਸਿੰਘ ਨੂੰ ਵੀ ਕਹਿੰਦੀ ਆ ਕਿ ਤੁਹਾਡੇ ਦਾਦਾ ਜੀ ਬਹੁਤ ਯਾਦ ਕਰਦੇ ਆ, ਵੀ ਛੇਤੀ ਤੋਂ ਛੇਤੀ ਇੰਡੀਆ ਆਓ ਤੁਸੀਂ, ਆ ਕੇ ਉਹਨਾਂ ਨੂੰ ਇੱਕ ਵਾਰ ਮਿਲ ਲਓ ਆਪਣਾ।
ਆ ਇੱਕ ਸੁਨੇਹਾ ਵੀ ਲਾ ਦਿਓ ਕਿ ਵੀਡੀਓ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਓ।
ਹਾਂਜੀ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਵੀਡੀਓ ਸੈਂਡ ਕਰਿਓ ਇਹ ਜ਼ਰੂਰ, ਠੀਕ ਹੈ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਦਿਖਾਇਓ ਸਾਰਿਆਂ ਨੂੰ ਵੀ ਆਪਣਾ ਇਹ ਘਰ ਪਰਿਵਾਰ ਦਾ ਕਿੱਦਾਂ ਦਾ ਮਾਹੌਲ ਆ ਸਾਰਾ। ਰਿਕਾਰਡਿੰਗ ਹੋਈ ਅੱਜ ਤੇ ਆਏ ਹੋਏ ਭਾਈ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿ ਜਿਨ੍ਹਾਂ ਨੇ ਸਾਨੂੰ ਸਾਰੇ ਮਤਲਬ ਵਰਲਡ ਵਿੱਚ ਉਹ ਕੀਤਾ ਹੈ।
ਇਹ ਦੁਨੀਆ ਨੇ ਦੇਖਣਾ ਜੀ ਸਾਰੀ ਨੇ।
ਦੁਨੀਆ ਦੇ।
ਕੈਫੀ, ਆਈਡੀਆ ਕਿਦਾਂ ਦਾ ਲੱਗਿਆ ਸਾਡਾ ਆ? ਯੂਟਿਊਬਿੰਗ ਅਸੀਂ ਕਰਦੇ ਹਾਂ, ਫੂਡ ਵਲੌਗਿੰਗ ਵੀ ਕਰਦੇ ਹਾਂ, ਪਰ ਆਹ ਕੰਮ ਕਰਦੇ ਹਾਂ ਅਸੀਂ, ਕਿੱਦਾਂ ਦਾ ਆਈਡੀਆ ਲੱਗਿਆ?
ਬਹੁਤ ਬੈਸਟ ਹੈ ਸਰ ਇਹ ਤਾਂ।
ਠੀਕ ਹੈ?
ਹਾਂਜੀ ਹਾਂਜੀ।
ਬਜ਼ੁਰਗਾਂ ਨੂੰ ਦਿਖਾਉਂਦੇ ਆ, ਪੇਸ਼ ਕਰਦੇ ਆ।
ਯੈਸ ਸਰ, ਠੀਕ ਹੈ ਬਹੁਤ।
ਅੱਜ ਦਾਦਾ ਦਾਦੀ, ਤੁਹਾਡੇ ਤਾਇਆ ਜੀ, ਸਾਰਾ ਦੇਖੋ, ਸਾਰਾ ਪਰਿਵਾਰ ਦਿਖਾਤਾ।
ਹਾਂਜੀ।
ਬਣ ਗਈ ਨਾ ਗੱਲ?
ਹਾਂਜੀ।
ਬਲੌਗਿੰਗ ਹਿੱਟ ਹੈ ਸਾਡੀ।
Yes sir.
ਆ ਥੋੜਾ ਦੱਸੋ ਜਰਾ ਸਬਸਕ੍ਰਾਈਬਰਸ ਨੂੰ, ਕਹਿ ਦਿਓ ਜਰਾ।
ਬਹੁਤ ਵਧੀਆ ਕੰਮ ਹੈ ਬਜ਼ੁਰਗਾਂ ਦੀ ਸੇਵਾ। ਸਾਡੇ ਅਸੀਂ ਵੀ ਨਰਸਿੰਗ ਸਟਾਫ ਤੋਂ ਵੱਲੋਂ ਵੀ ਇਹੀ ਸਿੱਖਿਆ ਵੀ ਬਜ਼ੁਰਗਾਂ ਦੀ ਸੇਵਾ ਸਭ ਤੋਂ ਪਹਿਲ ਹੈ, ਕਿਉਂਕਿ ਉਹਨਾਂ ਦੇ ਨਾਲ ਸਾਡੀ ਜ਼ਿੰਦਗੀ ਚੱਲਦੀ ਹੈ। ਪੁਰਾਣੀ ਖੁਰਾਕ ਹੈ, ਬਹੁਤ ਵਧੀਆ ਹੈ। ਅਸੀਂ ਵੀ ਇਹਨਾਂ ਕੋਲ ਜਾਂਦੇ ਆ, ਅਸੀਂ ਵੀ ਪੁੱਛਦੇ ਵੀ ਪਾਪਾ ਜੀ, ਪੁਰਾਣੀਆਂ ਚੀਜ਼ਾਂ ਸਾਨੂੰ ਵੀ ਦੱਸੋ। ਨੌਲੇਜ ਹੋਣੀ ਚਾਹੀਦੀ ਹੈ। ਅੱਜ ਕੱਲ੍ਹ ਜ਼ਿੰਦਗੀ 'ਚ ਬਹੁਤ ਕੰਪੀਟੀਸ਼ਨ ਹੈ, ਜਿਨ੍ਹਾਂ ਵਿੱਚ ਸਾਨੂੰ ਇਹ ਚੀਜ਼ਾਂ ਦੀ ਲੋੜ ਪੈਂਦੀ ਆ। ਬਹੁਤ ਬੈਸਟ ਹੈ ਇਹ ਜ਼ਿੰਦਗੀ ਇਹਨਾਂ ਦੀ।
ਲਓ ਜੀ, ਕੈਫੀ ਨੇ ਗੱਲ ਬੜੀ ਵਧੀਆ ਕੀਤੀ ਜੀ, ਕਮਾਲ ਕਰਤਾ। ਮੈਂ I really am impressed, Bhai Sahib ਵੀ ਮੇਰੇ ਇੰਪਰੈਸਡ ਹੈਗੇ ਆ। ਤਾੜੀਆਂ ਹੋ ਜਾਣ ਜੀ ਕੈਫੀ ਦੇ ਨਾਂ ਤੇ ਜੀ। ਕੈਫੀ ਨੇ ਕਮਾਲ ਕਰਤਾ ਜੀ। ਬਜ਼ੁਰਗ ਬੈਸਟ ਹੈ, ਬੱਚੇ ਤਾਂ ਬਜ਼ੁਰਗਾਂ ਤੋਂ ਭੱਜੀ ਜਾਂਦੇ ਅੱਜ ਕੱਲ੍ਹ।
ਹਾਂਜੀ।
ਤੁਸੀਂ ਪੂਰਾ ਟਾਈਮ। ਉਹ ਕੌਣ ਬੈਠੀ ਖੁੰਝੇ 'ਚ?
ਮੇਰੀ ਸਿਸਟਰ ਹੈ।
ਸਿਸਟਰ ਹੈ, ਉਹਨਾਂ ਨਾਲ ਗੱਲ ਕਰੀਏ?
ਜੀ।
ਸ਼ਰਮਾਉਂਦੀ ਹੈ ਕਿ ਕਰ ਲੂਗੀ ਗੱਲ?
ਕਰ ਲੈਣੀ ਜੀ ਉਹਨੇ।
ਕਰ ਲੂਗੀ? ਹਾਂ, ਹਾਂਜੀ, ਕੀ ਹਾਲ ਹੈ ਜਸਪ੍ਰੀਤ? ਕਿਆ ਕਰਦੀ ਤੂੰ?
Computer course.
Computer plus 2 ਕਰ ਲਈ?
ਹਾਂਜੀ।
ਅੱਛਾ, ਕਿੱਥੋਂ ਕਰ ਰਹੀ ਹੈ?
ਮੈਂ ਘਨੌਲੀ।
ਘਨੌਲੀ ਕਰ ਰਹੀ ਹੈ। ਬੇਬੇ ਬਾਪੂ ਆ ਤਾਇਆ ਜੀ ਬੈਠੇ ਹੈ, ਹੈਂ ਆ ਤਿੰਨਾਂ ਦੇ ਨਾਲ ਕਿੱਦਾਂ ਲੱਗਦਾ ਟਾਈਮ?
ਬਹੁਤ ਵਧੀਆ।
ਹਾਂ।
ਹਾਂਜੀ।
ਸਭ ਤੋਂ ਵਧੀਆ ਕੌਣ ਲੱਗਦੀ, ਬੇਬੇ ਕੇ ਬਾਪੂ ਕਿ ਆਹ ਨਾਲ ਤਾਇਆ ਜੀ? ਸਭ ਤੋਂ ਵਧੀਆ ਦੱਸ ਦੇ।
ਸਾਰੇ ਵਧੀਆ ਹੀ ਹੈ।
ਸਾਰੇ ਵਧੀਆ ਬਈ, ਇਹਦੇ ਲਈ ਵੀ ਤਾੜੀਆਂ। ਸਾਰੇ ਵਧੀਆ, ਸਾਰੇ ਵਧੀਆ। ਹਾਂ, ਬਜ਼ੁਰਗਾਂ ਦੇ ਲਈ ਵੀਡੀਓ ਬਣਾਉਂਦੇ ਅਸੀਂ। ਕੈਫੀ ਨੇ ਵੀ ਸਿਫਾਰਿਸ਼ ਕਰਤੀ ਸਾਡਾ ਚੈਨਲ ਸ਼ੇਅਰ ਕਰਨ ਲਈ, ਆਪ ਵੀ ਸਬਸਕ੍ਰਾਈਬ ਕਰ ਲਈ, ਠੀਕ ਹੈ? ਆਪਣੀਆਂ ਸਹੇਲੀਆਂ ਨੂੰ, ਆਪਣੇ ਕਲਾਸ ਫੈਲੋਜ਼ ਨੂੰ, ਸਾਰਿਆਂ ਨੂੰ ਕਹਿ ਦੀ ਤੇ ਆਹ ਨਾਲੇ ਕੈਮਰੇ ਤੇ ਕਹਿ ਦੇ ਜਰਾ, ਬੋਲ ਦੇ ਦੋ ਸ਼ਬਦ, ਬੋਲ ਬੋਲ। ਲਓ ਜੀ, ਜਸਪ੍ਰੀਤ ਦੋ ਸ਼ਬਦ ਸਾਡੇ ਚੈਨਲ ਲਈ ਬੋਲਣ ਜਾ ਰਹੀ ਹੈ, ਜਰਾ ਗੌਰ ਫਰਮਾਇਓ। ਹਾਂਜੀ, ਬੋਲੋ।
ਤੁਸੀਂ ਜੋ ਵੀ ਕਰ ਰਹੇ ਆ ਬਹੁਤ ਵਧੀਆ ਏ।
ਹਾਂ।
ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ, ਕਮੈਂਟ ਸਾਰਿਆਂ ਨੂੰ।
ਲਓ ਜੀ, ਆਹੀ ਚੀਜ਼ ਚੈੱਕ ਕਰਦੇ ਆ, ਬੱਚਿਆਂ ਦਾ ਜਿਹੜਾ ਵੋਕਲ ਹੋਣਾ ਬਹੁਤ ਜ਼ਰੂਰੀ ਹੈ। ਬੱਚਿਆਂ ਦਾ ਸਟੇਜ ਫੀਅਰ ਜਿਹੜਾ ਹੈ ਬਿਲਕੁਲ ਰਿਮੂਵ ਕਰਨ ਦੇ ਲਈ ਬੱਚਿਆਂ ਨੂੰ ਬੁਲਾਉਂਦੇ ਹਾਂ ਅਸੀਂ। ਆ ਜਿਹੜਾ ਖੜਾ ਇਹਨੂੰ ਵੀ ਚੈੱਕ ਕਰਦੇ ਹਾਂ। ਹਾਂਜੀ, ਕਿਆ ਨਾਂ ਤੇਰਾ ਜੀ?
ਰਵਨੀਤ ਸਿੰਘ ਜੀ।
ਰਵਨੀਤ ਸਿੰਘ, ਕਿਆ ਕਰਦਾ, ਕਿਹੜੀ ਕਲਾਸ 'ਚ ਪੜ੍ਹਦਾ?
6।
6th 'ਚ। ਕਿਹੜੇ ਸਕੂਲ 'ਚ?
Guru Nanak Model School Senior Secondary School.
ਕਿੱਥੇ, ਰੋਪੜ?
Lodhi Majra.
Lodhi ਮਾਜਰੇ। ਉਹ ਬੇਬੇ ਦੇਖੋ ਪੂਰੀ ਉੱਥੋਂ ਬੋਲਦੀ ਹੈ ਲੋਧੀ ਮਾਜਰੇ। ਬੇਬੇ ਛੱਡ ਕੇ ਆਂਦੀ ਕਦੀ ਕਦੀ ਸਕੂਲ?
ਨਾ।
ਆਪੇ ਜਾਂਦਾ? ਕਿੱਦਾਂ ਜਾਂਦਾ?
ਵੈਨ 'ਤੇ ਜਾਂਦੇ।
ਵੈਨ 'ਤੇ ਜਾਂਦਾ, ਉੱਪਰ ਚੜ੍ਹ ਕੇ ਕਿ ਅੰਦਰ ਬੈਠ ਕੇ?
ਅੰਦਰ ਬੈਠ ਕੇ ਜੀ।
ਅੰਦਰ ਬੈਠ ਕੇ ਜਾਂਦਾ। ਮੈਂ ਕਿਹਾ ਵੈਨ ਪਰ ਜਾਂਦਾ, ਮੈਂ ਸਮਝਿਆ ਕਿ ਸ਼ਾਇਦ ਉੱਪਰ। ਕਿੱਦਾਂ ਫਿਰ ਹੈ, ਕਾਇਮ ਹੈ?
ਵਧੀਆ ਜੀ। ਹਾਂਜੀ।
ਕਿੱਦਾਂ ਦਾ ਲੱਗਿਆ ਅੱਜ ਵੀਡੀਓ ਬਣ ਰਿਹਾ ਤੁਹਾਡਾ?
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ। ਆਪਣੇ ਕਲਾਸ ਫੈਲੋਸ ਦੇ ਨਾਂ ਦੱਸੀ ਜਰਾ।
ਹਾਸ਼ੀ, ਹਰਮਨਜੀਤ, ਸੁਖਪ੍ਰੀਤ ਜੀ।
ਹੂੰ।
ਆਹ ਅੱਛਾ ਜੀ। ਏਕਮ ਜੀ।
ਜੀ।
ਅਭਿਜੋਤ ਜੀ।
ਹਾਂ।
ਬਸ ਜੀ।
ਆ ਦੇਖੋ ਜੀ, ਸਾਰੇ ਤੁਸੀਂ ਇਹਦੇ ਕਲਾਸ ਫੈਲੋਜ਼ ਵੀਡੀਓ ਦੇਖ ਰਹੇ ਆ ਨਾ ਜੀ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਡੇ ਘਰ ਵੀ ਆ ਜਾਂਗੇ। ਸੱਦਾ ਦੇ ਦਿਓ, ਕਮੈਂਟ ਕਰ ਦਿਓ, ਪਹੁੰਚ ਜਾਂਗੇ, ਪਿੰਡ ਦਾ ਨਾਮ ਵੀ ਦੱਸ ਦਿਓ ਜੀ। ਦੇਖੋ, ਇਹ ਹੈ ਸਾਡਾ ਪਰਿਵਾਰ, ਪਿੰਡ ਜਿਹੜਾ ਹੈ ਚੱਕ ਢੇਰਾ। ਚੱਕ ਢੇਰਾ ਪਿੰਡ ਦਾ ਇੱਕ ਇਤਿਹਾਸ ਵੀ ਹੈ। ਗੱਲ ਕਰਾਂਗੇ ਹੁਣ ਇਤਿਹਾਸ ਦੀ। ਕੀ ਕਹਿੰਦੇ ਭੈਣ ਜੀ, ਕੀ ਇਤਿਹਾਸ ਹੈ ਜੀ ਆਪਣੇ ਪਿੰਡ ਦਾ ਜੀ?
ਸਾਡੇ ਪਿੰਡ ਦਾ ਜੀ ਉਰੇ ਨਾ ਮਤਲਬ ਮਾਤਾ ਜੀ ਆਏ ਸੀਗੇ। ਇਹ ਪਿਲਕਣ ਸਾਹਿਬ ਆ ਗੁਰਦੁਆਰੇ ਦੇ ਸਾਹਮਣੇ ਆ ਸਾਡੇ ਕੋਲੇ, ਨੇੜੇ ਆ, ਹਾਂਜੀ, ਗੁਰਦੁਆਰੇ। ਤੇ ਇੱਥੇ ਕਹਿੰਦੇ ਰਾਤ ਕੱਟੀ ਸੀਗੀ, ਇੱਥੇ ਤੇ ਗੰਗੂ ਲੈ ਕੇ ਗਿਆ ਸੀਗਾ ਉਰੇ ਤੋਂ ਜੀ। ਤੇ ਬਾਬਾ ਕੁੰਮਾ ਮਾਸ਼ਕੀ ਦਾ ਗੁਰਦੁਆਰਾ ਬਣਿਆ ਹੋਇਆ ਇੱਥੇ ਤੇ 2-3 ਕਿਲੋਮੀਟਰ ਤੇ ਹੋਣਾ ਹੈ ਜੀ। ਸਾਡਾ ਮਤਲਬ ਹਰ ਸਾਲ ਉਰੇ ਬੜਾ ਮਤਲਬ ਪ੍ਰੋਗਰਾਮ ਹੁੰਦਾ ਹੈ ਉਰੇ, ਲੈਬ ਚੱਲਦਾ ਉਹਦਾ ਵੀ। ਤੇ ਬਾਕੀ ਮਤਲਬ ਬਹੁਤ ਸੰਗਤ ਆਉਂਦੀ ਹੈ ਉਰੇ, ਹਰ ਰੋਜ਼ ਹੀ ਆਉਂਦੀ ਹੈ ਡੇਲੀ ਦਾ ਹੀ, ਮਤਲਬ ਪੰਜ ਸੱਤ ਗੱਡੀਆਂ ਪੱਕੀਆਂ ਹੈ ਜੀ ਇੱਥੇ ਡੇਲੀ ਆਉਂਦੀਆਂ ਹੈ। ਤੇ ਜਿਹੜੇ ਹੋਰ ਕਾਰਾਂ ਕੂਰਾਂ ਲੈ ਕੇ ਆਉਂਦੀਆਂ ਉਹ ਵੱਖਰੇ, ਸਕੂਟਰ ਮੋਟਰਸਾਈਕਲ ਦੇ ਵੱਖਰੇ ਆਉਂਦੇ ਆ। ਤੇ ਪਹਿਲੇ ਉੱਥੇ ਮੱਥਾ ਟੇਕਦੇ, ਉੱਥੇ ਤੇ ਬਾਅਦ ਵਿੱਚ ਇੱਥੇ ਹੀ ਗੁਰਦੁਆਰਾ ਸਾਹਿਬ ਆਉਂਦੇ ਆ ਜੀ। ਮਤਲਬ ਸਾਡਾ ਗੁਰਦੁਆਰੇ ਵਿੱਚ ਉਰੇ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਹੈ, ਮਤਲਬ ਬਹੁਤ ਜ਼ਿਆਦਾ ਹੀ ਮਤਲਬ ਪਿੰਡ ਦਾ ਨਾਂ ਆ ਸਾਡੇ ਦਾ ਇੱਥੋਂ, ਮਤਲਬ ਸਭ ਕੁਝ ਠੀਕ ਆ ਜੀ ਉਰੇ ਬਸ।
ਬਸ ਦੇਖੋ ਜੀ, ਇੱਕ ਕੰਮ ਕਰਿਓ ਤੁਸੀਂ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਕੁੰਮਾ ਮਾਸ਼ਕੀ ਬਸ ਗੂਗਲ ਕਰ ਲਿਓ ਔਰ ਪਿੰਡ ਚੱਕ ਢੇਰਾ ਗੂਗਲ ਕਰ ਲਿਓ। ਸਿੱਖ ਇਤਿਹਾਸ ਨਾਲ ਸੰਬੰਧਿਤ ਇਹ ਪਾਵਨ ਧਰਤੀ ਹੈ। ਕੁੰਮਾ ਮਾਸ਼ਕੀ ਜੀ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਜਿਹੜੀ ਹੈ ਪੂਰੀ ਸਹਾਇਤਾ ਕੀਤੀ ਤੇ ਨਾਲ ਜਿਹੜਾ ਹੈ ਉਹਨਾਂ ਨੂੰ ਰਹਿਣ ਦੇ ਲਈ ਸਥਾਨ ਦਿੱਤਾ। ਇਹ ਉਹ ਪਿੰਡ ਹੈ ਚੱਕ ਢੇਰਾ। ਔਰ ਸਭ ਤੋਂ ਵਧੀਆ ਗੱਲ ਹੈ ਕਿ ਸਤਲੁਜ ਦਰਿਆ ਤੁਹਾਡੇ ਬਿਲਕੁਲ ਨੇੜੇ ਹੈ ਜੀ।
ਨੇੜੇ ਹੈ ਜੀ, ਬਿਲਕੁਲ ਨੇੜੇ। ਹਾਂਜੀ, ਹਾਂਜੀ।
ਪੂਰਾ ਸਤਲੁਜ ਦਰਿਆ ਦੇ ਕੰਢੇ ਤੇ, ਮੈਂ ਕਹਿੰਦਾ ਇਹੋ ਜਿਹਾ ਪਿੰਡ, ਇਹੋ ਜਿਹਾ ਨਜ਼ਾਰਾ ਨਹੀਂ ਕਿਤੇ ਜੀ।
ਨਹੀਂ, ਉਹ ਤਾਂ ਗਰਮੀ ਨਹੀਂ ਬਹੁਤੀ ਲੱਗਦੀ। ਹਾਂ। ਹਾਂਜੀ, ਹਾਂਜੀ, ਹਵਾ ਚੱਲਦੀ ਠੰਡੀ ਹੈ ਜੀ। ਹਾਂ।
ਲਓ ਜੀ।
ਹੁਣ ਵੀ ਅਸੀਂ ਮੋਟੇ ਕੰਬਲ ਲੈਂਦੇ ਆ ਜੀ। ਅੱਛਾ। ਇਹ ਦੇਖ ਲਓ ਤੁਸੀਂ, ਕੋਈ ਖੇਸੀ ਨਹੀਂ, ਕੋਈ ਕੁਛ ਨਹੀਂ ਹੈਗੀ। ਹਲੇ ਏਸੀ ਲਾਏ ਵੇ ਆ, ਪਰ ਲੱਗ ਨਹੀਂ ਰਹੇ ਹੈਗੇ। ਹਾਂ। ਤੇ ਹਲੇ ਪੂਰੀ ਠੰਡ ਆ ਜੀ। ਰਾਤ ਨੂੰ ਤਾਂ, ਅੱਧੀ ਕੁ ਰਾਤ ਨੂੰ ਤਾਂ ਪੱਖੇ ਹੀ ਬੰਦ ਹੋ ਜਾਂਦੇ ਆ ਸਾਡੇ। ਹਾਂ। ਇੰਨੀ ਉਰੇ ਮਤਲਬ ਠੰਡ ਰਹਿੰਦੀ ਆ ਜੀ, ਮਤਲਬ ਗਰਮੀ ਬਹੁਤ ਘੱਟ ਪੈਂਦੀ ਹੈ ਇੱਧਰ ਸਾਨੂੰ ਜੀ।
ਕੈਫੀ, ਇੱਕ ਸੰਦੇਸ਼ ਦੇ ਦਈਏ ਲੋਕਾਂ ਨੂੰ, ਇਨਵਾਈਟ ਕਰ ਲਈਏ। ਦੇਖੋ ਜੀ, ਇਹ ਪਿੰਡ ਹੈਗਾ ਚੱਕ ਢੇਰਾ, ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਇਸ ਵੀਡੀਓ ਨੂੰ ਦੇਖ ਰਹੇ ਨੇ, ਰੋਪੜ ਜ਼ਿਲ੍ਹਾ ਜਿਹੜਾ ਹੈ ਉਸ ਦਾ ਖਾਸ ਪਿੰਡ ਹੈ, ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਹੈਗਾ ਪਿੰਡ ਇਹ। ਜ਼ਰੂਰ ਵਿਜ਼ਿਟ ਕਰਿਓ। ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਜਿਸ ਸ਼ਹਿਰ ਤੋਂ ਵੀ ਵੀਡੀਓ ਦੇਖ ਰਹੇ ਹੋ ਨਾ ਜੀ, ਇਸ ਤਰ੍ਹਾਂ ਦਾ ਸੁੰਦਰ ਨਜ਼ਾਰਾ ਜਿਹੜਾ ਹੈ ਕਿਤੇ ਨਹੀਂ ਵੇਖਣ ਨੂੰ ਮਿਲੇਗਾ। ਰੋਪੜ ਬਿਲਕੁਲ ਦੇ ਨਾਲ, ਤਕਰੀਬਨ 8-10 ਕਿਲੋਮੀਟਰ ਹੈ ਰੋਪੜ ਤੋਂ, ਸਤਲੁਜ ਦਰਿਆ ਦੇ ਕੰਢੇ ਤੇ ਪਿੰਡ ਹੈਗਾ ਇਹ ਚੱਕ ਢੇਰਾ। ਨਾਲੇ ਕੁੰਮਾ ਮਾਸ਼ਕੀ ਜੀ ਦੀ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ। ਦਰਸ਼ਨ ਕਰਕੇ ਜਾਇਓ, ਪਿੰਡ ਵੇਖ ਕੇ ਜਾਇਓ। ਨੇਚਰ ਦੇ ਨਾਲ, ਕੁਦਰਤ ਦੇ ਨਾਲ ਓਤ ਪਰੋਤ ਪਿੰਡ ਜਿਹੜਾ ਹੈ, ਸ਼ਾਇਦ ਹੀ Punjab 'ਚ ਐਸਾ ਕੋਈ ਪਿੰਡ ਹੋਏਗਾ ਜਿਸ ਤਰ੍ਹਾਂ ਦਾ ਚੱਕ ਢੇਰਾ ਹੈ, ਤੇ ਸ਼ਾਇਦ ਹੀ ਇਸ ਤਰ੍ਹਾਂ ਦਾ ਪਰਿਵਾਰ ਜਿਹੜਾ ਹੈ ਅੱਜ ਦੇ ਸਮੇਂ 'ਚ ਮਿਲਦਾ ਹੋਏਗਾ। ਆਹ ਦੇਖੋ, ਪੂਰਾ ਦਾ ਪੂਰਾ ਪਰਿਵਾਰ ਬੈਠਾ ਹੈ ਔਰ ਇਹਨਾਂ ਦੇ ਇਹ ਗੁਆਂਢ 'ਚੋਂ ਆਏ ਜੀ ਪੜੋਸੀ ਜੀ। ਤੁਹਾਡਾ ਕੀ ਨਾਂ ਹੈ ਜੀ?
ਮੇਹਰ ਸਿੰਘ ਆ ਜੀ।
ਤੁਹਾਡੀ ਏਜ ਕਿੰਨੀ ਹੈ ਜੀ?
ਮੇਰੀ ਹੈਗੀ 75, 74।
ਕੀ ਕੰਮ ਕਰਦੇ ਜੀ ਤੁਸੀਂ?
ਮੈਂ ਤਾਂ ਕਈ ਕੰਮ ਕਰੇ ਜੀ, ਨੌਕਰੀਆਂ ਨੌਕਰੀਆਂ ਵੀ ਕਰੀਆਂ, ਖੇਤੀ ਵੀ ਕਰੀ ਆ। ਤੇ ਹੁਣ ਤਾਂ ਬਸ ਵਿਹਲਾ ਹੀ ਮੈਂ 2012 ਤੋਂ।
ਠੀਕ ਹੈ ਜੀ।
ਹਾਂਜੀ।
ਆ ਪਰਿਵਾਰ ਨਾਲ ਹੈਗਾ ਪੂਰਾ ਰਾਬਤਾ ਤੁਹਾਡਾ?
ਪੂਰਾ ਰਿਸ਼ਤਾ ਜੀ, ਰਿਸ਼ਤਾ ਰਸਤਾ ਵੀ ਆ, ਰਿਸ਼ਤਾ ਵੀ ਆ।
ਹਾਂ।
ਪੂਰਾ ਰਿਸ਼ਤਾ ਜੀ।
ਗੂੜਾ ਰਿਸ਼ਤਾ ਹੈ।
ਹਾਂਜੀ।
ਗੂੜਾ ਰਿਸ਼ਤਾ, ਰਿਸ਼ਤਿਆਂ ਦਾ ਰੰਗ ਹੈਗਾ ਜੀ। ਕਿੱਦਾਂ ਦਾ ਲੱਗਿਆ ਤੁਹਾਨੂੰ ਵੀਡੀਓ, ਕਿੱਦਾਂ ਦੀ ਲੱਗੀ ਗੱਲਬਾਤ? ਜੇ ਵੀਡੀਓ ਚੰਗਾ ਲੱਗੇ ਤਾਂ ਸ਼ੇਅਰ ਕਰਿਓ। ਹਾਂ, 16 ਕਲਾਂ ਸੰਪੂਰਨ ਕੋਈ ਨਹੀਂ ਹੋ ਸਕਦਾ, ਕੋਈ ਗਲਤੀ ਫਲਤੀ ਜੇਕਰ ਸਾਡੇ ਤੋਂ ਹੋ ਜਾਂਦੀ ਹੈ ਤਾਂ ਉਹਨੂੰ ਮਾਫ ਕਰਨਾ। ਹਾਂ, ਜੇਕਰ ਤੁਸੀਂ ਕੋਈ ਫੀਡਬੈਕ ਦੇਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਦੇ ਸਕਦੇ ਹੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।